ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਇੱਕ ਜਿਹੜਾ ਚੈਲੰਜ ਜਿਹੜਾ ਕੱਲ ਮੁੱਖ ਮੰਤਰੀ ਪੰਜਾਬ ਵੱਲੋਂ ਦਿੱਤਾ ਗਿਆ ਸੀਗਾ ਕਿ ਤੁਸੀਂ ਅ, ਸ਼ੀਤਲ ਅੰਗੁਰਾਲ ਨੂੰ, ਜਦੋਂ ਸ਼ੀਤਲ ਅੰਗੁਰਾਲ ਨੇ ਕਿਹਾ ਸੀਗਾ ਕਿ ਮੇਰੇ ਕੋਲ ਬਹੁਤ ਸਾਰੇ ਸਬੂਤ ਨੇ ਕਿ ਜਲੰਧਰ ਦੇ ਵਿੱਚ ਜਿਹੜਾ ਦੜਾ ਸੱਟਾ ਚੱਲ ਰਿਹਾ ਹੈ ਕਿ ਉਹਨੂੰ ਕਿਵੇਂ ਖਤਮ ਕਰ ਸਕਦੇ ਆ, ਮੇਰੇ ਕੋਲ ਪੈਨ ਡਰਾਈਵ 'ਚ ਵੱਡੇ ਵੱਡੇ ਸਾਰੇ ਸਬੂਤ ਪਏ ਹੋਏ ਨੇ। ਸੋ ਉਸੇ ਚੈਲੰਜ ਨੂੰ ਅਸੈਪਟ ਕਰ ਰਹੇ, ਜਿੱਥੇ ਕਿ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਕੱਲ ਇਹ ਕਿਹਾ ਗਿਆ ਸੀਗਾ ਕਿ ਤੁਸੀਂ ਇੰਤਜ਼ਾਰ ਇੰਨੀ ਦੇਰ ਦੀ ਕਿਉਂ ਕਰਦੇ ਹੋ। ਤੁਹਾਨੂੰ ਆਹ ਦਿਖਾ ਰਹੇ, ਦੇਖ ਸਕਦੇ ਹੋ ਜੀ ਕਿ ਜਿੱਥੇ ਕਿ ਸ਼ੀਤਲ ਅੰਗੁਰਾਲ ਤੇ ਆਹ ਮੁੱਖ ਮੰਤਰੀ ਪੰਜਾਬ ਦੀ ਕੁਰਸੀ ਜਿਹੜੀ ਉਹ ਤਿਆਰ ਕਰ ਦਿੱਤੀ ਗਈ ਹੈ। ਤਿਆਰੀਆਂ ਜਿਹੜੀਆਂ ਹੋ ਰਹੀਆਂ ਨੇ। ਬਾਬੂ ਜਗਜੀਵਨ ਰਾਮ ਚੌਂਕ ਜਲੰਧਰ ਵੈਸਟ ਪਹੁੰਚੇ ਜੀ ਇਸ ਸਮੇਂ, ਜਿੱਥੇ ਕਿ ਸ਼ੀਤਲ ਸ਼ੀਤਲ ਅੰਗੁਰਾਲ ਹੋਣਾਂ ਦੇ ਵੱਲੋਂ ਕਿਹਾ ਗਿਆ, ਬੀਤੇ ਦਿਨੀ ਜਦੋਂ ਵੀਡੀਓ ਆਈ ਸੀਗੀ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਆਪ ਪੰਜ ਤਰੀਕ ਦਾ ਇੰਤਜ਼ਾਰ ਕਿਉਂ ਕਰਨਾ, ਤੁਸੀਂ ਚਾਰ ਤਰੀਕ ਨੂੰ ਆਓ। ਯਾਨੀ ਕਿ ਆ ਦੇਖ ਸਕਦੇ ਹੋ ਜੀ, ਚਾਰ ਤਰੀਕ ਨੂੰ ਬਾਬੂ ਜਗਜੀਵਨ ਰਾਮ ਚੌਂਕ ਪਹੁੰਚੋ, ਉੱਥੇ ਦੋ ਕੁਰਸੀਆਂ ਲੱਗਣਗੀਆਂ ਜਿੱਥੇ ਕਿ ਅਹ, ਮੁੱਖ ਮੰਤਰੀ ਪੰਜਾਬ ਆਉਣਗੇ, ਉਹ ਬੈਠੇ ਹੋਣਗੇ ਤਾਂ ਉਹ ਜਿਹੜੀ ਸਾਰੀਆਂ ਰਿਕਾਰਡਿੰਗ ਦੇ ਜਿਹੜੇ ਸਾਰੇ ਸਬੂਤ ਨੇ ਉਹ ਦਿੱਤੇ ਜਾਣਗੇ। ਸੋ ਉਸੇ ਦੇ ਚੱਲਦੇ ਤਿਆਰੀਆਂ ਚੱਲ ਰਹੀਆਂ ਨੇ। ਕੁਰਸੀ ਤੁਹਾਨੂੰ ਦਿਖਾ ਰਹੇ ਹਾਂ ਜੀ, ਦੇਖ ਸਕਦੇ ਹੋ। ਇੱਧਰ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਣਾਂ ਦੀ ਕੁਰਸੀ ਬਣਾਈ ਗਈ ਹੈ ਤੇ ਇੱਧਰ ਇੱਕ ਕੁਰਸੀ ਹੈ ਜੀ, ਇਹ ਸ਼ੀਤਲ ਅੰਗੁਰਾਲ ਹੁਣ ਜਿਹੜੇ ਉਹਨਾਂ ਵਾਸਤੇ ਕੁਰਸੀ ਬਣਾਈ ਗਈ ਹੈ। ਹੁਣ ਕੁਰਸੀ ਵਿੱਚ ਡਿਫਰੈਂਸ ਵੀ ਦੱਸਿਆ ਗਿਆ ਕਿ ਇੱਕ ਆਹ ਵੱਡੀ ਕੁਰਸੀ ਹੈ ਜੀ, ਉਸੇ ਦੇ ਚੱਲਦੇ ਆਹ ਛੋਟੀ ਕੁਰਸੀ ਹੈ। ਸੋ ਅਹ, ਇਸ ਸਮੇਂ ਦੇਖ ਸਕਦੇ ਹੋ ਬਾਬੂ ਜਗਜੀਵਨ ਰਾਮ ਚੌਂਕ ਤੋਂ ਇੱਧਰ ਆਹ ਦੇਖ ਸਕਦੇ ਹੋ ਜੀ, ਤਿਆਰੀਆਂ ਹੋ ਰਹੀਆਂ ਨੇ, ਕੁਰਸੀਆਂ ਜਿਹੜੀਆਂ ਅਹ, ਲੱਗ ਰਹੀਆਂ ਨੇ ਤੇ ਉਸ ਤੋਂ ਬਾਅਦ ਦੋ ਵਜੇ ਕੀ ਹੋਏਗਾ ਆਖਿਰਕਾਰ ਇਹ ਉਦੋਂ ਦੇਖਣਾ ਹੋਵੇਗਾ ਕਿ ਮੁੱਖ ਮੰਤਰੀ ਪੰਜਾਬ ਆਉਂਦੇ ਨੇ ਜਾਂ ਸ਼ੀਤਲ ਅੰਗੁਰਾਲ ਹੋਣਾਂ ਦਾ ਅਗਲਾ ਕੀ ਕਦਮ ਹੋਏਗਾ, ਕਿਸ ਤਰੀਕੇ ਨਾਲ ਅੱਗੇ ਜਾਂ ਆਪਣੇ ਜਿਹੜੇ ਸਬੂਤ ਨੇ ਜਾਂ ਜਿਹੜੀਆਂ ਚੀਜ਼ਾਂ ਉਹਨਾਂ ਨੇ ਦਿਖਾਉਣੀਆਂ ਨੇ। ਉਹਨਾਂ ਨੇ ਕਿਹਾ ਕਿ ਮੈਂ ਆਮ ਲੋਕਾਂ ਦੇ ਅੱਗੇ ਰੱਖੂੰਗਾ ਤੇ ਆਮ ਲੋਕਾਂ ਦੇ ਅੱਗੇ ਕਿਸ ਤਰੀਕੇ ਨਾਲ ਰੱਖਦੇ ਨੇ, ਕੀ ਕਰਨਗੇ, ਉਹ ਦੇਖਣਾ ਹੋਵੇਗਾ। ਲੇਕਿਨ ਫਿਲਹਾਲ ਜੋ ਤਿਆਰੀਆਂ ਚੱਲ ਰਹੀਆਂ ਦੇਖ ਸਕਦੇ ਹੋ ਜੀ, ਬਾਬੂ ਜਗਜੀਵਨ ਰਾਮ ਚੌਂਕ ਪ੍ਰਸ਼ਾਸਨ ਜਿਹੜਾ ਉਹ ਵੀ ਪਹੁੰਚਿਆ ਹੋਇਆ ਮੌਕੇ ਤੇ, ਪ੍ਰਸ਼ਾਸਨ ਆਇਆ ਹੋਇਆ ਹੈ। ਪ੍ਰਸ਼ਾਸਨ ਦੇ ਨਾਲ ਨਾਲ ਇਧਰੋਂ ਆ ਪੂਰੀਆਂ ਤਿਆਰੀਆਂ ਚੱਲ ਰਹੀਆਂ ਜੀ, ਆਹ ਤਿਆਰੀਆਂ ਨੇ। ਆਹ ਦੋ ਕੁਰਸੀਆਂ ਜਿਹੜੀਆਂ ਲਗਾ ਦਿੱਤੀਆਂ ਗਈਆਂ ਨੇ ਇਸ ਸਮੇਂ, ਸ਼ੀਤਲ ਅੰਗੁਰਾਲ ਹੁਣੇ ਹੋ ਗਏ ਨੇ ਤੇ ਇਧਰੋਂ ਮੁੱਖ ਮੰਤਰੀ ਪੰਜਾਬ ਹੋਣਾਂ ਦੀ ਕੁਰਸੀ ਜਿਹੜੀ ਵੱਡੀ ਰੱਖੀ ਗਈ ਹੈ। ਸੋ ਆਹ ਦੋ ਕੁਰਸੀਆਂ ਜਿਹੜੀਆਂ ਜਿਹੜੀਆਂ ਕਿ ਜਿਵੇਂ ਕਿ ਸ਼ੀਤਲ ਅੰਗੁਰਾਲ ਹੋਣਾਂ ਵੱਲੋਂ ਕਿਹਾ ਗਿਆ ਸੀਗਾ ਕਿ ਮੈਂ ਦੋ ਕੁਰਸੀਆਂ ਰੱਖਾਂਗਾ ਚੌਂਕ ਦੇ ਵਿਚਾਲੇ। ਸੋ ਤੁਹਾਨੂੰ ਉਹ ਖੁੱਲਾ ਸੱਦਾ ਜਿਹੜਾ ਕਿ ਚੈਲੰਜ ਮੁੱਖ ਮੰਤਰੀ ਪੰਜਾਬ ਹੋਣਾਂ ਨੂੰ ਅੱਜ ਦੋ ਵਜੇ ਜਲੰਧਰ ਵੈਸਟ ਆਉਣ ਦਾ ਦਿੱਤਾ ਗਿਆ ਸੀਗਾ ਕਿ ਦੋ ਵਜੇ ਤੁਸੀਂ ਆਓ, ਪਹੁੰਚੋ ਤੇ ਚਾਰ ਤਰੀਕ ਜਿਹੜਾ ਹਾਲਾਂਕਿ ਪਹਿਲਾਂ ਪੰਜ ਤਰੀਕ ਨੂੰ ਹੋਣਾ ਸੀਗਾ, ਲੇਕਿਨ ਹੁਣ ਚਾਰ ਤਰੀਕ ਨੂੰ ਕਿਹਾ ਗਿਆ। ਕੱਲ ਰਾਤ ਵੀਡੀਓ ਰਿਲੀਜ਼ ਕੀਤੀ ਜਾਂਦੀ ਹੈ, ਮੁੱਖ ਅਹ, ਮੁੱਖ ਮੰਤਰੀ ਪੰਜਾਬ ਨੂੰ ਚੈਲੰਜ ਦਿੱਤਾ ਜਾਂਦਾ ਹੈ ਸ਼ੀਤਲ ਅੰਗੁਰਾਲ ਹੋਣਾਂ ਦੇ ਵੱਲੋਂ। ਐਮਪੀ ਕੈਂਡੀਡੇਟ ਭਾਜਪਾ ਤੋਂ ਨੇ। ਜਲੰਧਰ ਵੈਸਟ ਦੀਆਂ ਜ਼ਿਮਨੀ ਚੋਣਾਂ ਚੱਲ ਰਹੀਆਂ ਨੇ। ਆ ਦੋ ਚੇਅਰ ਦੇਖ ਸਕਦੇ ਹੋ ਕਿ ਜਿਹੜੀਆਂ ਹੁਣ ਰੱਖ ਦਿੱਤੀਆਂ ਗਈਆਂ ਨੇ। ਐਮਐਲਏ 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 ਕੈਂਡੀਡੇਟ ਨੇ ਜੀ ਜਲੰਧਰ ਵੈਸਟ ਤੋਂ। ਸੋ ਉਸ ਦੇ ਚੱਲਦੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਇਸ ਸਮੇਂ ਲਾਈਵ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜਿੰਨੇ ਲੋਕ ਨਾਲ ਜੁੜੇ ਹੋਏ ਨੇ। ਇਹ ਚੌਂਕ ਦੇ ਵਿੱਚ ਦੇਖ ਸਕਦੇ ਹੋ, ਬਾਬੂ ਜਗਜੀਵਨ ਰਾਮ ਚੌਂਕ ਹੈ ਜੀ। ਅ, ਪ੍ਰਸ਼ਾਸਨ ਦੀ ਗੱਡੀਆਂ ਪਹੁੰਚੇ ਹੋਏ ਨੇ, ਇਲੈਕਸ਼ਨ ਕਮਿਸ਼ਨ ਦੀ ਗੱਡੀ ਵੀ ਆਈ ਹੋਈ ਹੈ ਜੀ। ਪ੍ਰਸ਼ਾਸਨ ਪਹੁੰਚੇ, ਇੱਧਰ ਵੀ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ ਨੇ। ਲੇਕਿਨ ਇਹ ਇਹ ਹੁਣ ਆਖਿਰਕਾਰ ਕਿ ਦੋ ਵਜੇ ਦੇ ਕੋਲ ਮੁੱਖ ਮੰਤਰੀ ਪੰਜਾਬ ਪਹੁੰਚਦੇ ਨੇ ਜਾਂ ਕੀ ਹੁੰਦਾ ਹੈ ਜਾਂ ਕਿਹੜੇ ਸਬੂਤ ਨੇ ਜਾਂ ਕਿਹੜੀਆਂ ਰਿਕਾਰਡਿੰਗਸ ਨੇ, ਉਹ ਦੇਖਣਾ ਹੋਵੇਗਾ। ਧੰਨਵਾਦ ਜੀ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।